ਪੀਰੀਅਡ ਆ ਰਹੇ ਨੇ ਪਰ ਘਰ 'ਚ ਖੁਸ਼ੀਆਂ ਯਾਨੀ ਬੱਚਾ ਕਨਸੀਵ ਨਹੀਂ ਹੋ ਰਿਹਾ, ਬੱਚਾ ਨਹੀਂ ਆ ਰਿਹਾ।
ਇਹ ਪੀਣਾ ਸਰ।
ਅੱਛਾ, ਸੋਨੇ ਰੰਗਾ ਪਾਣੀ।
ਜੀ ਜੀ, ਇਹ ਸੋਨੇ ਰੰਗਾ ਪਾਣੀ, ਸਵੇਰੇ ਸਵੇਰੇ ਸੋਨੇ ਰੰਗਾ ਪਾਣੀ ਪੀਤਾ ਤੇ ਸਾਡੀ ਜ਼ਿੰਦਗੀ ਵੀ ਜਿਹੜੀ ਉਹ ਸੋਨੇ ਰੰਗੀ ਹੋ ਜਾਣੀ ਹੈ। ਪੰਜਾਹ ਗ੍ਰਾਮ ਗਾਜਰ ਦੇ ਬੀਜ, ਪੰਜਾਹ ਗ੍ਰਾਮ ਮੂਲੀ ਦੇ ਤੇ ਪੰਜਾਹ ਗ੍ਰਾਮ ਬਾਥੂ ਦੇ। ਸਰ, ਇਹ ਪੰਦਰਾਂ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਪੀਰੀਅਡ ਰਿਲੀਜ਼ ਹੋ ਜਾਣਗੇ, ਉਹਨਾਂ ਦੇ ਪੀਰੀਅਡ ਰੈਗੂਲਰ ਹੋ ਜਾਣਗੇ। ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹਨਾਂ ਨੂੰ, ਇਨ ਕੇਸ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ, ਓਵੂਲੇਸ਼ਨ ਨਹੀਂ ਹੋ ਰਿਹਾ, ਉਹਨਾਂ ਦਾ ਇੰਪਲਾਂਟੇਸ਼ਨ ਨਹੀਂ ਹੋ ਰਿਹਾ, ਸਰ ਭਾਵੇਂ ਉਹ ਸੱਠ ਸਾਲ ਦੀ ਲੇਡੀ ਹੈਗੀ ਹੈ, ਉਹਨਾਂ ਦੀ ਸੈਕਸ ਡਰਾਈਵ ਘਟ ਗਈ ਹੈ, ਲਿਬਿਡੋ ਲੈਸ ਹੋ ਗਈ ਹੈਗੀ ਹੈ, ਤੇ ਸੁਭਾਗਿਆ ਕੈਪਸੂਲ ਬਿਫੋਰ ਪ੍ਰੈਗਨੈਂਸੀ ਸ਼ੁਰੂ ਹੋ ਕੇ, ਬਿਫੋਰ ਓਵੂਲੇਸ਼ਨ ਸ਼ੁਰੂ ਹੋ ਕੇ till eighth month even with I V F treatment ਵੀ ਸੁਭਾਗਿਆ ਕੈਪਸੂਲ ਲੈ ਸਕਦੇ ਆ। ਕਈ ਵਾਰੀ ਐਗਸ ਨਹੀਂ ਵੀ ਬਣਦੇ, ਮਤਲਬ ਜਾਂ ਤਾਂ ਉਹ ਲੋ ਕੁਆਲਿਟੀ ਦੇ ਬਣਦੇ ਹੈਗੇ, ਪੂਅਰ ਕੁਆਲਿਟੀ ਦੇ ਬਣਦੇ ਹੈਗੇ ਹੈ, ਤੇ ਅੰਟਿਲ ਐਂਡ ਅਨਲੈਸ ਉਹ ਐਗ ਇਨਫ ਸਾਈਜ਼ ਦਾ ਹੋ ਕੇ ਰਪਚਰ ਨਹੀਂ ਹੋਏਗਾ ਤਾਂ ਪ੍ਰੈਗਨੈਂਸੀ ਪੋਸੀਬਲ ਹੀ ਨਹੀਂ ਹੈ ਸਰ। ਇਹ ਪਹਿਲਾ ਫੇਜ਼ ਹੈ। ਰਜਨੀ ਔਰ ਲਕਸ਼ਮੀ ਦੋਨੋਂ ਮੈਡੀਸਨ ਪੀਰੀਅਡ ਦੇ ਵਿੱਚ ਬੈਨੀਫਿਟ ਕਰਦੀਆਂ ਹੈਗੀਆਂ। ਤੇ ਨਾਲ ਅਸੀਂ ਸਿਰਪ ਦੇ ਰਹੇ ਹਾਂ ਸਰ, ਸ਼ੀਮੈਕਸ ਸਿਰਪ ਪਿਆ ਹੋਇਆ, ਸ਼ੀਮੈਕਸ ਸਿਰਪ ਲੈ ਸਕਦੇ ਆ।
ਅੰਡਾ ਪੂਅਰ ਕੁਆਲਿਟੀ ਦਾ ਆ ਰਿਹਾ ਹੈ ਜਾਂ ਉਸ ਮਾਤਰਾ 'ਚ ਨਹੀਂ ਤਿਆਰ ਹੋ ਰਹੇ ਜਿਸ ਮਾਤਰਾ 'ਚ ਉਮਰ ਮੁਤਾਬਕ ਹੋਣੇ ਚਾਹੀਦੇ ਨੇ, ਉਹ ਕੋਈ ਲੱਛਣ ਹੁੰਦੇ ਨੇ?
ਐਗ ਕਲਚ ਕਰਕੇ ਫਿਰ ਇਸ ਐਗ ਨੇ ਇਸ ਟਿਊਬ ਦੇ ਵਿੱਚ ਜਾਣਾ ਹੈ ਤੇ ਟਰੈਵਲ ਕਰਕੇ ਇੱਥੇ ਜਾਣਾ ਔਰ ਇੱਥੇ ਰਿਲੇਸ਼ਨ ਬਣਾਉਣ ਬਾਅਦ ਐਗ ਔਰ ਸਪਰਮ ਨੇ ਮਿਲਣਾ, ਫਿਰ ਟਰੈਵਲ ਕਰਕੇ ਇਹ ਯੂਟਰਸ ਦੇ ਵਿੱਚ ਜਾ ਕੇ ਚਿਪਕ ਜਾਂਦਾ ਹੈ। ਇਹ ਫੇਜ਼ ਹੁੰਦਾ ਸਰ ਜਦੋਂ ਐਗਸ ਰਪਚਰ ਹੁੰਦੇ ਹੈ।
ਬਹੁਤ ਸਾਰੀਆਂ ਸਾਡੀਆਂ ਭੈਣਾਂ ਪਰੇਸ਼ਾਨ ਨੇ, ਲਕੋਰੀਏ ਤੋਂ ਪਰੇਸ਼ਾਨ ਨੇ, ਇਹ ਸਾਰੀ ਚੀਜ਼ਾਂ ਦਾ ਹੱਲ ਇਸ ਥੋੜੀ ਚੀਜ਼ 'ਚ ਹੈ।
ਇਹਦਾ ਪਾਊਡਰ ਕਰ ਲੈਣ ਤਿਆਰ। ਉਹਨਾਂ ਨੇ ਸਰ ਡਿਊਟੀ ਤੇ ਜਾ ਰਹੇ ਕਿਤੇ ਵਿਚਾਰੇ, ਭਾਵੇਂ ਮੇਲ ਹੈ ਭਾਵੇਂ ਫੀਮੇਲ ਹੈ, ਡੱਬੀ ਦੇ ਵਿੱਚ ਆਹ ਪਾਊਡਰ ਪਾਇਆ, ਡੱਬੀ 'ਚ ਆਹ ਪਾਊਡਰ ਪਾਇਆ। ਪੂਰਾ ਦਿਨ ਆਪਾਂ ਨੂੰ ਕੀ ਚਾਹੀਦਾ? ਫੋਲੇਟ ਚਾਹੀਦਾ ਹੈ, ਪ੍ਰੋਟੀਨ ਚਾਹੀਦਾ ਹੈਗਾ, ਆਇਰਨ ਡੈਫੀਸ਼ੀਐਂਸੀ ਆਪਾਂ ਰਿਕਵਰ ਹੋਣ ਦੇਣੀ ਹੈ, ਤਾਂ ਕਿ ਜੇ ਆਇਰਨ ਡੈਫੀਸ਼ੀਐਂਸੀ ਨਹੀਂ ਹੋਏਗੀ ਤਾਂ ਜਿਹੜਾ ਐਗਸ ਦੀ ਹੈ ਨਾ ਸਰ, ਜਿਹੜਾ ਪੀਐਚ ਲੈਵਲ ਹੈਗਾ ਸਾਡਾ ਰਿਪਰੋਡਕਟਿਵ ਸਿਸਟਮ ਦਾ, ਉਹ ਮੇਨਟੇਨ ਰਹੇਗਾ, ਬਲੱਡ ਸਰਕੂਲੇਸ਼ਨ ਵਧੀਆ ਰਹੇਗਾ, ਸਟੀਮੂਲੇਸ਼ਨ ਬਣੀ ਰਹੇਗੀ। ਚੀਆ ਸੀਡਸ ਨੂੰ ਸਰ ਇਸੇ ਤਰੀਕੇ ਉਹ ਪਾ ਕੇ, ਇਹਨਾਂ 'ਚ ਭਰਪੂਰ ਮਾਤਰਾ ਵਿੱਚ ਓਮੇਗਾ ਥ੍ਰੀ ਹੈ, ਇਹ ਕਿਸੇ ਵੀ ਤਰੀਕੇ ਲੈ ਸਕਦੇ, ਇਦਾਂ ਸੋਕ ਕਰ ਰੱਖਣ, ਦੁੱਧ 'ਚ ਪਾਣਾ ਦੁੱਧ 'ਚ ਪਾ ਸਕਦੇ ਹੈਗੇ, ਇਦਾਂ ਹੀ ਪੀਣਾ ਉਹ ਸ਼ੇਕ ਇਦਾਂ ਹੀ ਪੀ ਸਕਦੇ ਹੈਗੇ ਆ। ਜੇ ਉਹ ਰਾਇਤਾ ਦਹੀਂ ਲੈ ਰਹੇ ਹੈਗੇ ਤਾਂ ਉਹਦੇ ਵਿੱਚ ਵੀ ਬੰਦੇ ਨੇ ਪਾ ਸਕਦੇ ਹੈਗੇ ਕਿਸੇ ਵੀ ਫਾਰਮ ਵਿੱਚ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਪ੍ਰੇਮ ਵੈਦਾ, ਜਿੱਥੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਹਮੇਸ਼ਾ ਹੀ ਸਾਡੇ ਭੈਣਾਂ ਲਈ ਕੁਝ ਖਾਸ ਲੈ ਕੇ ਆਉਂਦੇ ਨੇ।
ਅੱਜ ਕੀ ਖਾਸ ਹੈ, ਕੀ ਖਾਸ ਰਹਿਣ ਵਾਲਾ ਹੈ ਔਰ ਇਸ ਖਾਸ ਚੀਜ਼ ਦੇ ਕੀ ਕੀ ਫਾਇਦੇ ਸਾਡੀਆਂ ਖਾਸ ਖਾਸ ਕਰਕੇ ਭੈਣਾਂ ਨੂੰ ਹੋਣ ਵਾਲੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਅਸੀਂ ਕਹਿ ਲਈਏ ਕਿ ਗੋਲਡਨ ਕਹਿ ਲਓ, ਇਹਨੂੰ ਪੀਲਾ ਕਹਿ ਲਓ, ਇੱਕ ਪਾਣੀ ਬਣਾ ਕੇ ਰੱਖਿਆ, ਬੜਾ ਜ਼ਬਰਦਸਤ ਹੈ ਇਹ ਚੀਜ਼। ਔਰ ਨਾਲ ਹੀ ਇੱਕ ਪਾਣੀ ਦੇ ਵਿੱਚ ਛੋਟੇ ਛੋਟੇ ਬੀਜ ਪਾ ਕੇ ਰੱਖੇ ਨੇ ਔਰ ਇੱਕ ਪਾਊਡਰ ਹੈ ਬੜਾ ਜ਼ਬਰਦਸਤ। ਹਰਮੀਤ ਜੀ ਦਾ ਕਹਿਣਾ ਹੈ ਕਿ ਇਹਦੇ ਨਤੀਜੇ ਬੜੇ ਜ਼ਬਰਦਸਤ ਨੇ। ਕਿਵੇਂ ਇਸਤੇਮਾਲ ਕਰਕੇ ਅਸੀਂ ਸਾਡੀਆਂ ਭੈਣਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆ ਸਕਦੀਆਂ ਨੇ, ਜਵਾਨੀ ਮੁੜ ਤੋਂ ਲੈ ਕੇ ਆ ਸਕਦੀਆਂ ਨੇ, ਥਕਾਵਟ, ਕਮਜ਼ੋਰੀ, ਚਿੜਚਿੜਾਪਨ, ਹਰ ਚੀਜ਼ ਦਾ ਹੱਲ ਹਰਮੀਤ ਜੀ ਦਾ ਕਹਿਣਾ ਹੈ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਮੌਜੂਦ ਹੈ। ਪਹਿਲਾਂ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰਕੇ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ haqeeqat TV Punjabi ਤੇ।
ਸਰ, ਤੁਹਾਡਾ ਵੀ ਤੇ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਜੋ ਸਾਡੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ।
ਅੱਛਾ ਮੈਮ, ਪਿਛਲੀ ਵਾਰ ਅਸੀਂ ਥਾਇਰਾਇਡ ਅਵੇਅਰਨੈਸ ਵੀਡੀਓ ਬਣਾਈ ਸੀ ਔਰ ਤੁਸੀਂ ਬੜਾ ਸਿੰਪਲ ਜਿਹਾ ਹੱਲ ਦਿੱਤਾ ਔਰ ਉਸ ਸਿੰਪਲ ਜਿਹਾ ਜਿਹੜਾ ਹੱਲ ਤੁਸੀਂ ਦਿੱਤਾ ਉਹਦਾ ਬਹੁਤ ਫਾਇਦਾ ਹੈ ਜਿਹੜਾ ਆਮ ਸਾਡੀਆਂ ਭੈਣਾਂ ਨੂੰ ਹੋਇਆ। ਪਰ ਉਸ ਤੋਂ ਬਾਅਦ ਸਵਾਲ ਹੋਰ ਸਵਾਲ ਤੇ ਸਵਾਲ ਸਾਡੇ ਕੋਲ ਲਗਾਤਾਰ ਆ ਰਹੇ ਨੇ। ਹੁਣ ਸਾਡੇ ਕੋਲ ਇਸ ਵਾਰ ਜਿਹੜਾ ਸਭ ਤੋਂ ਵੱਡਾ ਸਵਾਲ ਆਇਆ ਉਹ ਇਹ ਆਇਆ ਮੈਮ ਕਿ ਪੀਰੀਅਡ ਆ ਰਹੇ ਨੇ ਪਰ ਘਰ 'ਚ ਖੁਸ਼ੀਆਂ ਯਾਨੀ ਬੱਚਾ ਕਨਸੀਵ ਨਹੀਂ ਹੋ ਰਿਹਾ, ਬੱਚਾ ਨਹੀਂ ਆ ਰਿਹਾ।
ਸਰ, ਪੀਰੀਅਡਸ ਫੀਮੇਲ ਨੂੰ ਆਉਂਦੇ ਹੈਗੇ ਆ, ਪਰ ਉਹਦੇ ਤੁਸੀਂ ਜਿਹੜੀ ਪ੍ਰੈਗਨੈਂਸੀ ਦੀ ਗੱਲ ਕਹੀ, ਉਹਨਾਂ ਦੇ ਐਗਸ ਬਣਦੇ ਹੈ।
ਜੀ।
ਕਈ ਵਾਰੀ ਐਗਸ ਨਹੀਂ ਵੀ ਬਣਦੇ, ਮਤਲਬ ਜਾਂ ਤਾਂ ਉਹ ਲੋ ਕੁਆਲਿਟੀ ਦੇ ਬਣਦੇ ਹੈਗੇ, ਪੂਅਰ ਕੁਆਲਿਟੀ ਦੇ ਬਣਦੇ ਹੈਗੇ ਹੈ, ਤੇ ਅੰਟਿਲ ਐਂਡ ਅਨਲੈਸ ਉਹ ਐਗ ਇਨਫ ਸਾਈਜ਼ ਦਾ ਹੋ ਕੇ ਰਪਚਰ ਨਹੀਂ ਹੋਏਗਾ ਤਾਂ ਪ੍ਰੈਗਨੈਂਸੀ ਪੋਸੀਬਲ ਹੀ ਨਹੀਂ ਹੈ ਸਰ। ਇਹ ਪਹਿਲਾ ਫੇਜ਼ ਹੈ।
ਜੀ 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 ਨਹੀਂ, ਐਗ ਰੈਪਚਰ ਮਤਲਬ ਮੈਮ?
ਸਰ, ਜਿਹੜਾ ਹੁਣ ਤੁਸੀਂ ਸਵਾਲ ਕਰ ਰਹੇ ਹੋ ਐਗ ਰਪਚਰ, ਇਹ ਤਿੰਨ ਫੇਜ਼ ਹੁੰਦੇ ਆ ਮਹੀਨੇ ਦੇ ਸਰ।
ਜੀ ਜੀ
ਤਿੰਨ ਫੇਜ਼ ਹੁੰਦੇ ਆ ਜਿਹੜੇ ਮੈਂ ਪਹਿਲਾਂ ਵੀ ਡਿਫਾਈਨ ਕੀਤੇ ਸੀਗੇ ਤੇ ਹੁਣ ਦੁਬਾਰਾ ਫਿਰ ਦੱਸ ਦਿੰਨੇ ਆ। ਪੀਰੀਅਡ ਦੇ ਪਹਿਲੇ ਦਿਨ ਤੋਂ ਸਰ ਫੋਲੀਕੂਲਰ ਫੇਜ਼ ਹੁੰਦਾ ਹੈ, ਜਦੋਂ ਕਿ ਅੰਡਾ ਤਿਆਰ ਹੁੰਦਾ ਹੈ।
ਜੀ
ਲੇਡੀ ਨੂੰ ਪੀਰੀਅਡ ਆਉਂਦੇ ਹੈ ਤਾਂ ਮੀਨਸ ਉਹਦੇ ਅੰਦਰ ਅੰਡਾ ਬਣ ਜ਼ਰੂਰ ਰਿਹਾ, ਭਾਵੇਂ ਉਹ ਪੂਅਰ ਕੁਆਲਿਟੀ ਦਾ ਹੈਗਾ, ਵਰਕ ਨਹੀਂ ਕਰ ਰਿਹਾ। ਉਦੋਂ ਅੰਡਾ ਤਿਆਰ ਹੋਏਗਾ ਤਾਂ ਜਿਵੇਂ ਜਿਵੇਂ ਪੀਰੀਅਡ ਦੇ ਪਹਿਲੇ ਦਿਨ ਤੋਂ ਅੰਡਾ ਤਿਆਰ ਹੁੰਦਾ ਹੈ, ਇਸ ਫੋਲੀਕੂਲਰ ਫੇਜ਼ ਦੇ ਵਿੱਚ ਉਹਨਾਂ ਦੀ ਯੂਟਰਸ ਦੀ ਲਾਈਨਿੰਗ ਵੀ ਵਧੀਆ ਹੁੰਦੀ ਹੈ ਤਾਂ ਕਿ ਉਹ ਐਗ ਰਪਚਰ ਹੋ ਜਾਏ ਤੇ ਅੱਗੇ ਪ੍ਰੈਗਨੈਂਸੀ ਕਨਸੀਵ ਹੋ ਜਾਏ। ਤੇ ਸਰ, ਇਦਾਂ ਨਾਲ ਨਾਲ ਐਗ ਦਾ ਸਾਈਜ਼ ਇਨਕਰੀਜ਼ ਹੁੰਦਾ ਆ। ਪਰ ਜਿਹੜੀ ਅਸੀਂ ਹੁਣੇ ਗੱਲ ਕੀਤੀ ਕਿ ਤੁਸੀਂ ਹੁਣੇ ਸਵਾਲ ਕੀਤਾ ਵੀ ਇਹ ਅੰਡਾ ਤਿਆਰ ਹੁੰਦਾ ਆ, ਇਹ ਅਗਲਾ ਫੇਜ਼ ਹੈ ਸਰ, ਓਵੂਲੇਸ਼ਨ ਫੇਜ਼ ਜਿਹਨੂੰ ਕਹਿ ਦਿੰਦੇ ਆ। ਇਹ ਸੈਕਿੰਡ ਫੇਜ਼ ਮਹੀਨੇ ਦੇ ਦੂਸਰਾ, ਮਤਲਬ ਮਹੀਨੇ ਦੇ ਚੌਦ੍ਹਵੇਂ ਦਿਨ, ਜਿਹਦਾ ਅਠਾਈ ਦਿਨ ਦਾ ਸਾਈਕਲ ਹੈ ਚੌਦ੍ਹਵੇਂ ਦਿਨ ਹੁੰਦਾ ਹੈ, ਜਿਹਦਾ ਤੀਹ ਦਿਨ ਦਾ ਹੈ ਉਹਦਾ ਸੋਲ੍ਹਵੇਂ ਦਿਨ ਹੁੰਦਾ ਹੈ। ਇੱਦਾਂ ਟੂ ਟੂ ਡੇਜ਼ ਵੱਧਦੇ ਰਹਿੰਦੇ ਹੈ ਸਰ। ਉਦੋਂ ਅੰਡਾ ਤਿਆਰ ਹੁੰਦਾ ਆ।
ਤੇ ਇੱਥੇ ਅੱਜ ਅੱਜ ਡਿਸਕਸ ਕਰਨਾ ਜੋ ਆਪਣੇ ਕੋਲ ਜ਼ਿਆਦਾ ਸਵਾਲ ਹੈਗੇ ਵੀ ਅੰਡਾ ਤਿਆਰ ਹੋ ਹੀ ਨਹੀਂ ਰਿਹਾ, ਲੇਡੀਜ਼ ਦਾ ਓਵੂਲੇਸ਼ਨ ਹੋ ਹੀ ਨਹੀਂ ਰਿਹਾ।
ਹੂੰ ਹੂੰ
ਅੱਜ ਸਾਡਾ ਮੇਨ ਕਨਸੈਪਟ ਇਹੀ ਹੈ।
ਜੀ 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 ਜੀ। ਤੇ ਮੈਮ, ਜੇਕਰ ਆਂਡਾ ਤਿਆਰ ਨਹੀਂ ਹੋ ਰਿਹਾ, ਫਿਰ ਉਹਦੇ ਕੋਈ ਸਿੰਪਟਮ ਹੁੰਦੇ ਨੇ? ਮਤਲਬ ਪੀਰੀਅਡ ਆ ਰਿਹਾ ਹੈ, ਆਂਡਾ ਪੂਅਰ ਕੁਆਲਿਟੀ ਦਾ ਆ ਰਿਹਾ ਹੈ ਜਾਂ ਉਸ ਮਾਤਰਾ 'ਚ ਨਹੀਂ ਤਿਆਰ ਹੋ ਰਹੇ ਜਿਸ ਮਾਤਰਾ 'ਚ ਉਮਰ ਮੁਤਾਬਕ ਹੋਣੇ ਚਾਹੀਦੇ ਨੇ, ਉਹ ਕੋਈ ਲੱਛਣ ਹੁੰਦੇ ਨੇ?
ਸਰ, ਓਵੂਲੇਸ਼ਨ ਟਾਈਮ ਤੇ ਐਗ ਰਪਚਰ ਹੁੰਦਾ ਹੈ ਤੇ ਉਸ ਟਾਈਮ ਤੇ ਲੇਡੀਜ਼ ਨੇ ਚੈੱਕ ਕਰਨਾ ਹੈ, ਜੇ ਤਾਂ ਉਹਨਾਂ ਨੂੰ ਚੌਦ੍ਹਵੇਂ ਦਿਨ ਵੈਜਾਈਨਾ ਦੇ ਵਿੱਚੋਂ ਹਲਕਾ ਜਿਹਾ ਮਿਊਕਸ, ਚਿਪਚਿਪਾ ਜਿਹਾ ਇੱਕ ਪਦਾਰਥ ਬਾਹਰ ਆਉਂਦਾ ਹੈਗਾ, ਜੇ ਤਾਂ ਉਹ ਆ ਰਿਹਾ ਹੈ ਤਾਂ ਮੀਨਸ ਓਵੂਲੇਸ਼ਨ ਹੋਇਆ, ਉਹਨਾਂ ਦਾ ਅੰਡਾ ਫੁੱਟਿਆ ਹੈ। ਤੇ ਦੂਸਰਾ ਸਿੰਪਟਮ ਸਰ, ਉਹਨਾਂ ਦਾ ਬਾਡੀ ਟੈਂਪਰੇਚਰ ਜਦੋਂ ਓਵੂਲੇਸ਼ਨ ਹੋਏਗਾ, ਅੰਡਾ ਫੁੱਟੇਗਾ, ਉਹ ਥੋੜਾ ਹਾਈ ਹੋ ਕੇ ਆਉਂਦਾ ਹੈ। ਸਮ ਟਾਈਮ ਉਹਨਾਂ ਦਾ ਬਾਡੀ ਐਕ ਵੀ ਹੋ ਸਕਦਾ, ਕਿਉਂਕਿ ਅੰਦਰ ਯੂਟਰਸ ਦੇ ਵਿੱਚ ਸਰ, ਜਿਸ ਤਰ੍ਹਾਂ ਹੁਣ ਅਸੀਂ ਇਹ ਦੇਖ ਰਹੇ ਹਾਂ ਡਾਇਗਰਾਮ, ਹੁਣ ਇਹ ਵਾਲਾ ਅੰਡਾ ਜਿਹੜਾ ਹੈ ਸਰ, ਇਹ ਅੰਡਾ ਰੈਡੀ ਹੈ, ਇਹ ਤਿਆਰ ਅੰਡਾ ਹੈ ਸਰ ਇਹ ਵਾਲਾ।
ਹੂੰ ਠੀਕ ਹੈ,
ਹੁਣ ਇਸ ਅੰਡੇ ਨੂੰ ਇਹ ਆਪਾਂ ਫਿੰਬਰੀਆਸ ਦੇਖ ਰਹੇ ਹਾਂ, ਆ ਸਰ ਦੰਦੇ ਦੰਦੇ ਦੇਖ ਰਹੇ ਆ ਨਾ, ਟਿਥਿੰਗ ਦੇਖ ਰਹੇ ਆ, ਇਹ ਟਿਊਬਸ ਦੇ ਦੰਦੇ ਹੈ ਨਲੀ ਦੇ।
ਹਾਂਜੀ, ਜੀ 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 ਜੀ,
ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਇਹ ਇਸ ਤਰੀਕੇ ਕਰਕੇ ਐਗ ਨੂੰ ਕਲਚ ਕਰ ਲੈਣਾ। ਐਗ ਕਲਚ ਕਰਕੇ ਫਿਰ ਇਸ ਐਗ ਨੇ ਇਸ ਟਿਊਬ ਦੇ ਵਿੱਚ ਜਾਣਾ ਤੇ ਟਰੈਵਲ ਕਰਕੇ ਇੱਥੇ ਜਾਣਾ ਔਰ ਇੱਥੇ ਰਿਲੇਸ਼ਨ ਬਣਾਉਣ ਬਾਅਦ ਐਗ ਔਰ ਸਪਰਮ ਨੇ ਮਿਲਣਾ, ਫਿਰ ਟਰੈਵਲ ਕਰਕੇ ਇਹ ਯੂਟਰਸ ਦੇ ਵਿੱਚ ਜਾ ਕੇ ਚਿਪਕ ਜਾਂਦਾ ਹੈ।
ਠੀਕ ਹੈ,
ਇਹ ਫੇਜ਼ ਹੁੰਦਾ ਸਰ ਜਦੋਂ ਐਗਸ ਰਪਚਰ ਹੁੰਦੇ ਹੈਗੇ।
ਓਕੇ, ਜੀ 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 ਜੀ। ਤੇ ਫਿਰ ਮੈਮ, ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਇਸ ਤਰ੍ਹਾਂ ਦੇ ਬਹੁਤ ਸਾਰੀਆਂ ਜਿਹੜੇ ਤੁਸੀਂ ਸਮਝਾਇਆ, ਫਿਰ ਇਸ ਦੇ ਵਿੱਚ ਡਿਸਟਰਬੈਂਸ ਕਦੋਂ ਕ੍ਰੀਏਟ ਹੁੰਦੀ ਹੈ? ਹੁਣ ਸਵਾਲ ਇਹ ਹੈ ਜੀ।
ਸਰ, ਸਭ ਤੋਂ ਵੱਡਾ ਕਾਰਨ ਤਾਂ ਜੇ ਅਸੀਂ ਕਹੀਏ ਤਾਂ ਉਹਨਾਂ ਦਾ ਲਾਈਫ ਸਟਾਈਲ ਔਰ ਡਾਈਟ ਸਟਾਈਲ ਹੈ।
ਹੂੰ ਹੂੰ
ਤੇ ਦੂਸਰੀ ਗੱਲ ਸਰ, ਆਪਾਂ ਨੂੰ ਪਤਾ ਹੈ ਕਿ ਅੱਜ ਦੇ ਟਾਈਮ ਤੇ ਅਰਲੀ ਟੂ ਬੈੱਡ ਨਹੀਂ, late to bed, late to rise, ਹਨਾ ਸਰ?
ਹੂੰ ਹੂੰ ਠੀਕ ਹੈ।
ਕਿਉਂਕਿ ਫੋਨ ਨੇ, ਮੀਡੀਆ ਨੇ ਕਰ ਹੀ ਦਿੱਤਾ ਹੋਇਆ, ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਸੋਣਾ ਲੇਡੀ ਨੇ ਔਰ ਸਵੇਰੇ ਉਹਨਾਂ ਦਾ ਉਹੀ ਸਿਸਟਮ ਹੁੰਦਾ ਹੈ ਉੱਠਣ ਦਾ ਤੇ ਲੇਟ ਉੱਠਣਾ ਹੈਗਾ। ਜਦੋਂ ਆਪਾਂ ਲੇਟ ਸੋ ਰਹੇ ਹਾਂ, ਲੇਟ ਜਾਗ ਰਹੇ ਹਾਂ, ਤੇ ਖਾਣਾ ਜਿਹੜਾ ਉਹ ਪਾਰਟਿਕੂਲਰ ਟਾਈਮ ਤੇ ਡਾਈਜੈਸਟ ਨਹੀਂ ਹੁੰਦਾ, ਮੈਟਾਬੋਲਿਜ਼ਮ ਵਧੀਆ ਨਹੀਂ ਹੁੰਦਾ ਤੇ ਡਾਈਜੈਸ਼ਨ ਸਾਡਾ ਬੈਟਰ ਨਹੀਂ ਹੁੰਦਾ, ਤੇ ਜਿਸ ਦੇ ਕਰਕੇ ਸਾਡੇ ਐਗ ਦੀ ਕੁਆਲਿਟੀ ਵਧੀਆ ਰਹਿੰਦੀ ਨਹੀਂ ਹੈਗੀ। ਤੇ ਫਿਰ ਜੋ ਅਸੀਂ ਖਾ ਰਹੇ ਹਾਂ ਉਹ ਚੰਗਾ ਨਹੀਂ ਖਾ ਰਹੇ।
ਹੂੰ
ਅਸੀਂ ਕਦੇ ਵੀ ਬੋਦਰ ਨਹੀਂ ਕਰਦੇ ਕਿ ਅਸੀਂ ਚੰਗਾ ਕੀ ਖਾਧਾ ਜਿਹਦੇ ਕਰਕੇ ਸਾਡਾ ਸਾਨੂੰ ਐਗ ਕੁਆਲਿਟੀ ਸਾਡੀ ਪੂਅਰ ਨਾ ਹੋਵੇ, ਵਧੀਆ ਹੋਵੇ। ਤੇ ਤੀਸਰੀ ਗੱਲ ਲਗਾਓ ਸਰ, ਜੇ ਅਸੀਂ ਖਾ ਰਹੇ ਹਾਂ ਤਾਂ ਅਸੀਂ ਖਾ ਕੀ ਰਹੇ ਹੈਗੇ ਹਾਂ? ਸੈਚੂਰੇਟਿਡ ਫੈਟ, ਬ੍ਰੈਡ। ਸਵੇਰੇ ਉੱਠਦੇ ਹੀ ਅਸੀਂ ਬ੍ਰੈਡ ਵੱਲ ਲੱਗ ਜਾਂਦੇ ਵੀ ਬ੍ਰੈਡ ਤੇ ਜੈਮ ਲਾਓ, ਸੌਖਾ।
ਹਲਕਾ ਜਿਹਾ ਹੁੰਦਾ ਨਾ,
ਹਾਂ ਸਰ, ਤੁਸੀਂ ਇਸ ਨੂੰ ਕਹਤਾ ਹਲਕਾ ਹੁੰਦਾ ਹੈ, ਮੈਂ ਕਹਿੰਦੀ ਇਹ ਫਾਸਟ ਹੁੰਦਾ ਹੈਗਾ,
ਮਤਲਬ ਭਾਰੀ ਹੁੰਦਾ,
ਭਾਰੀ ਹੁੰਦਾ ਸਰ, ਇਹ ਹੈਵੀ ਹੁੰਦਾ, ਇਹ ਹਲਕਾ ਨਹੀਂ ਹੁੰਦਾ ਸਰ। ਇਹ ਹਲਕਾ ਸਿਰਫ ਤਿਆਰ ਕਰਨ 'ਚ ਹਲਕਾ ਆ, ਖਾਣਾ ਸੌਖਾ ਆ, ਕਿਉਂਕਿ ਰੋਟੀ ਬਣਾਉਣੀ ਨਹੀਂ ਨਾ ਬਾਈ।
ਪਚਾਉਣਾ ਔਖਾ ਹੈ।
ਹਾਂ, ਇਹ ਸਿਰਫ ਖਾਣਾ ਸੌਖਾ ਆ ਤੇ ਪਚਾਣਾ ਢਿੱਡ ਵਾਸਤੇ ਬਹੁਤ ਔਖਾ ਆ, ਤੇ ਅਸੀਂ ਉਸੇ ਕਰਕੇ ਆ।
ਪਰ ਮਾਫ ਕਰਨਾ ਮੈਮ, ਅਗਰ ਕੋਈ ਸਾਡੇ ਬੰਦਾ ਜਾਂ ਕੋਈ ਸਾਡੀ ਭੈਣ ਕੋਈ ਬਿਮਾਰ ਹੁੰਦੀ ਹੈ, ਅਸੀਂ ਤਾਂ ਉਹਨੂੰ ਕਹਿੰਦੇ ਵੀ ਚਲੋ ਕੋਈ ਨਹੀਂ, ਇਹਨਾਂ ਨੂੰ ਹਲਕੇ ਜਿਹੇ ਬ੍ਰੈਡ ਤੁਸੀਂ ਦੇ ਦਿਓ, ਬ੍ਰੈਡ ਟੋਸਟ ਦੇ ਦਿਓ, ਹਲਕਾ ਜਿਹਾ ਬ੍ਰੈਡ 'ਤੇ ਮੱਖਣ ਲਾ ਕੇ ਦੇ ਦਿਓ। ਪਰ ਤੁਸੀਂ ਕਹਿ ਰਹੇ ਹੋ ਕਿ ਇਹ ਤੇ ਮਤਲਬ ਤਿਆਰ ਕਰਨਾ ਹਲਕਾ ਹੈ, ਪੇਟ ਨੂੰ ਪਚਾਉਣਾ ਉਨਾ ਹੀ ਭਾਰੀ ਹੈ।
ਸਰ ਤੁਸੀਂ
ਬਹੁਤ ਸਾਰੀਆਂ ਭੈਣਾਂ, ਮਾਫ ਕਰਨਾ ਮੈਂ, ਕਿਉਂਕਿ ਸਵਾਲ ਮੇਰੇ ਕੋਲ ਲਗਾਤਾਰ ਮੇਰੇ ਜ਼ਿਹਨ 'ਚ ਆ ਜਾਂਦਾ ਹੈ, ਬਹੁਤ ਸਾਡੀਆਂ ਸਾਡੀਆਂ ਭੈਣਾਂ ਤਾਂ ਸਵੇਰੇ ਸਵੇਰੇ ਰੋਜ਼ਾਨਾ ਹੀ ਬ੍ਰੈਡ ਖਾਂਦੀਆਂ ਨੇ।
ਸਰ ਜਿਹੜੀ ਤੁਸੀਂ ਗੱਲ ਕੀਤੀ ਵੀ ਬ੍ਰੈਡ ਹਨਾ, ਤੇ ਹੁਣ ਤੁਹਾਡਾ ਸਵਾਲ ਬਹੁਤ ਵਧੀਆ, ਬੜਾ ਜ਼ਬਰਦਸਤ ਸਵਾਲ ਤੁਸੀਂ ਕੀਤਾ ਵੀ ਬਿਮਾਰ ਨੂੰ ਕਹਿੰਦੇ ਨੇ ਕਿ ਇਹਨੂੰ ਹਲਕਾ ਬ੍ਰੈਡ ਦੇ ਦਿਓ ਹਨਾ।
ਹੂੰ ਹਾਂਜੀ ਹਾਂਜੀ
ਤੁਸੀਂ ਮੈਨੂੰ ਇੱਕ ਗੱਲ ਯਾਦ ਕਰੋ ਸਰ ਆਪਣੇ ਬਚਪਨ ਦੀ, ਉਦੋਂ ਜਦ ਬਿਮਾਰ ਹੁੰਦੇ ਸੀਗੇ ਟ੍ਰੈਡੀਸ਼ਨਲ ਟਾਈਮ ਤੇ, ਤਾਂ ਉਦੋਂ ਕੀ ਕਹਿੰਦੇ ਸੀ? ਖਿਚੜੀ ਜਾਂ ਦਲੀਆ ਬਣਾ ਲਓ।
ਹਾਂਜੀ ਹਾਂਜੀ
ਉਦੋਂ ਤਾਂ ਕਦੇ ਬ੍ਰੈਡ ਦਾ ਟ੍ਰੈਂਡ ਨਹੀਂ ਸੀ। ਬ੍ਰੈਡ ਦਾ ਟ੍ਰੈਂਡ ਕਦੋਂ ਆਇਆ? ਜਦੋਂ ਮਾਡਰਨ ਟੈਕਨੋਲੋਜੀ ਜਾਂ ਸਾਡਾ ਟਾਈਮ ਵਧਿਆ, ਕਿਉਂਕਿ ਹੁਣ ਪਤਾ ਹੈ ਨਾ ਖਿਚੜੀ ਦਲੀਆ ਬਣਾਉਣਾ ਤਾਂ ਇਕੱਲੇ ਮਰੀਜ਼ ਵਾਸਤੇ ਬਣਾਉਣਾ, ਬਾਕੀਆਂ ਨੇ ਤਾਂ ਰੋਟੀ ਪਾਣੀ ਖਾਣਾ, ਉੱਥੇ ਔਖਾ ਲੱਗਦਾ ਹੈ ਤੇ ਸੌਖਾ ਕੀ ਲੱਗਦਾ ਹੈ?
ਓਕੇ।
ਬਾਜ਼ਾਰੋਂ ਬ੍ਰੈਡ ਲੈ ਲਓ, ਮਰੀਜ਼ ਬੰਦਾ ਇਹਨੂੰ ਬ੍ਰੈਡ ਹੀ ਦੇ ਦਿਓ।
ਹੂੰ ਹੂੰ ਓਕੇ।
ਇਹ ਚੀਜ਼ਾਂ ਹੈ ਸਰ, ਪਰ ਹੈਗਾ ਤਾਂ ਉਹ ਮੈਦਾ ਹੈ ਨਾ।
ਅੱਛਾ ਮੈਮ, ਫਿਰ ਜਿਹੜੇ ਅ, ਅੰਡੇ ਦੀ ਕੁਆਲਿਟੀ ਕਿਵੇਂ ਬਣਾਈ ਜਾ ਸਕਦੀ ਹੈ? ਇੱਕ ਮਤਲਬ ਜਦੋਂ ਐਗ ਰਿਲੀਜ਼ ਕਰਦੀ ਹੈ ਸਾਡੀ ਬੋਡੀ, ਜਦੋਂ ਅ, ਸਾਡੀਆਂ ਭੈਣਾਂ ਦੀਆਂ ਜਿਹੜੀ ਅ, ਉਸ ਵੇਲੇ ਇੱਕ ਚੰਗਾ ਕੁਆਲਿਟੀ ਵਾਲਾ ਐਗ ਕਿਵੇਂ ਬਣਾਇਆ ਜਾ ਸਕਦਾ ਹੈ? ਕਿਸ ਤਰ੍ਹਾਂ ਦੀ ਖੁਰਾਕ ਜਾਂ ਕਿਸ ਤਰ੍ਹਾਂ ਦੀ ਡਾਈਟ ਜਿਹੜੀ ਹੋਣੀ ਚਾਹੀਦੀ ਹੈ?
ਪਹਿਲਾ ਸਵਾਲ, early to bed early to rise, ਠੀਕ ਹੈ ਜੀ।
ਠੀਕ ਹੈ ਜੀ।
ਤਾਂ ਦੂਸਰਾ ਸਵਾਲ, ਜਦੋਂ ਅਸੀਂ ਸਦਿਆਂ ਉੱਠ ਗਏ ਹਾਂ, ਆਪਣੇ ਇੱਕ ਟਾਈਮ ਦੇ ਨਾਲ ਉੱਠੇ ਹਾਂ, ਤਾਂ ਫਿਰ ਅਸੀਂ ਸਰ ਜੋ ਅਸੀਂ ਇਹ ਗੋਲਡਨ ਡਰਿੰਕ ਬਣਾਈ ਹੈਗੀ ਹੈ, ਸੋਨੇ ਦਾ ਪਾਣੀ ਜੋ ਬਣਾਇਆ, ਇਹ ਪੀਣਾ ਸਰ।
ਜੀ। ਹੂੰ ਹੂੰ ਅੱਛਾ, ਸੋਨੇ ਰੰਗਾ ਪਾਣੀ।
ਜੀ ਜੀ, ਇਹ ਸੋਨੇ ਰੰਗਾ ਪਾਣੀ, ਸਵੇਰੇ ਸਵੇਰੇ ਸੋਨੇ ਰੰਗਾ ਪਾਣੀ ਪੀਤਾ ਤੇ ਸਾਡੀ ਜ਼ਿੰਦਗੀ ਵੀ ਜਿਹੜੀ ਉਹ ਸੋਨੇ ਰੰਗੀ ਹੋ ਜਾਣੀ ਹੈ।
ਇਹਦੇ 'ਚ ਕੀ ਪਾਇਆ ਹੈ ਜੀ ਇਸ ਤਰ੍ਹਾਂ ਸੋਨੇ ਰੰਗਾ ਬਣਾਉਣ ਵਾਸਤੇ?
ਹਾਂ, ਸੋਨੇ ਰੰਗਾ ਬਣਾਉਣ ਵਾਸਤੇ ਸਰ ਇਹ ਆਪਾਂ ਦੇਖ ਰਹੇ ਹਾਂ, ਇਹ ਕੀ ਪਿਆ ਹੈ ਸਰ?
ਹਾਂਜੀ, ਇਹ ਆਂਵਲਾ ਹੈ ਜੀ।
ਆਂਵਲਾ, ਤੇ ਇਹ ਹੈਗੀ ਹੈ ਸਰ ਕੱਚੀ ਹਲਦੀ।
ਹਾਂਜੀ, ਠੀਕ ਹੈ,
ਆਹ ਦੇਖੋ ਕਿੱਡੀ ਸੋਹਣੀ ਹਲਦੀ, ਸੋਨੇ ਰੰਗੀ ਹਲਦੀ ਹੈ।
ਠੀਕ ਹੈ ਜੀ,
ਇਸੇ ਨੇ ਸਰ ਡਾਈਜੈਸ਼ਨ ਬੈਟਰ ਕਰ ਦੇਣਾ, ਮੈਟਾਬੋਲਿਜ਼ਮ ਫਾਸਟ ਕਰ ਦੇਣਾ, ਤਾਂ ਇਸੇ ਨੇ ਹੀ ਇਸੇ ਦਾ ਹੀ ਆ ਪਾਣੀ ਤਿਆਰ ਕੀਤਾ, ਸਿਰਫ ਦੋ ਹੀ ਚੀਜ਼ਾਂ ਦਾ।
ਠੀਕ ਹੈ, ਠੀਕ ਹੈ।
ਆਪਾਂ ਇਸ ਨੂੰ ਕੀ ਕਰਨਾ ਸਰ, ਜਾਰ ਦੇ ਵਿੱਚ ਜਿਹੜਾ ਮਿਕਸੀ ਵਾਲਾ ਬਲੈਂਡਰ ਹੁੰਦਾ ਉਹਦੇ ਵਿੱਚ ਇੱਕ ਆਂਵਲਾ ਡੇਲੀ ਸਵੇਰੇ ਉੱਠ ਕੇ ਇੱਕ ਆਂਵਲਾ, ਤੇ ਆਪਾਂ ਨੇ ਆਹ ਪਾਣੀ ਹੈਗੀ ਹੈ, ਆਹ ਜਿੰਨਾ ਕੁ ਪੀਸ ਦੇਖ ਰਹੇ ਨਾ, ਆਹ ਇੰਨਾ ਕੁ, ਆਹ ਇੰਨਾ ਕੁ ਪੀਸ ਤੋੜ ਕੇ ਇਹਨਾਂ ਨੇ ਆਹ ਇੰਨਾ ਕੁ ਪਾਉਣਾ, ਇਹ ਕੱਟ ਕੇ ਪਾ ਲਿਆ ਤੇ ਇੱਕ ਪਾ ਲਿਆ ਆਂਵਲਾ।
ਹਾਂਜੀ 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 ਠੀਕ ਹੈ।
ਇਸ ਨੂੰ ਮਿਕਸੀ 'ਚ ਚੰਗੀ ਤਰ੍ਹਾਂ ਬਲੈਂਡ ਕਰਕੇ ਮੁੜ ਕੇ ਥੋੜ੍ਹਾ ਜਿਹਾ ਪਾਇਆ ਪਾਣੀ ਤਾਂ ਕਿ ਪੂਰਾ ਬਲੈਂਡ ਹੋ ਰਿਹਾ, ਜਿਸ ਤਰ੍ਹਾਂ ਇਹ ਦਿਖ ਰਿਹਾ ਨਾ ਸਮੂਥੀ ਦਿਖ ਰਹੀ ਹੈ, ਇਸੇ ਤਰ੍ਹਾਂ ਸ਼ੇਕ ਬਣ ਜਾਏ।
ਹਾਂਜੀ ਹਾਂਜੀ ਠੀਕ ਹੈ,
ਇਹ ਸਰ ਖਾਲੀ ਪੇਟ ਉੱਠਦਿਆਂ ਹੀ ਇਹ ਪਾਣੀ ਪੀ ਲੈਣਾ, ਪੂਰਾ ਦਿਨ ਸਤਰੰਗਾ ਬਣ ਜੂ ਸਰ ਉਹਨਾਂ ਦਾ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਜੀ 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 ਜੀ। ਅੱਛਾ, ਤੇ ਫਿਰ ਮੈਮ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ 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 ਤਾਂ ਰਿਹਾ ਤੁਹਾਡਾ ਜਿਹੜਾ ਅ, ਪਾਣੀ ਜਿਹੜਾ ਤੁਸੀਂ ਬਣਾਇਆ ਸੋਨੇ ਰੰਗਾ ਪਾਣੀ, ਤੇ ਫਿਰ ਇਹ ਕਹਿ ਰਹੇ ਵੀ ਇਹ ਵੀ ਸੋਨੇ ਤੋਂ ਘੱਟ ਨਹੀਂ ਹੈਗਾ, ਇਹਦਾ ਇਸਤੇਮਾਲ ਕਿਵੇਂ ਸਾਡੀਆਂ ਭੈਣਾਂ ਕਰਕੇ ਅ, ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆ ਸਕਦੀਆਂ ਨੇ, ਜਿਹੜੇ ਕਨਸੀਵ ਨਹੀਂ ਹੋ ਪਾ ਰਿਹਾ, ਪੀਰੀਅਡ ਇਨਰੈਗੂਲਰ ਹੈਗੇ ਨੇ, ਅ, ਬਹੁਤ ਸਾਰੀਆਂ ਸਾਡੀਆਂ ਭੈਣਾਂ ਪਰੇਸ਼ਾਨ ਨੇ, ਲਕੋਰੀਏ ਤੋਂ ਪਰੇਸ਼ਾਨ ਨੇ, ਇਹ ਸਾਰੀ ਚੀਜ਼ਾਂ ਦਾ ਹੱਲ ਇਸ ਤੁਹਾਡੀ ਚੀਜ਼ 'ਚ ਹੈ?
ਅਸੀਂ ਅੱਜ ਪੀਰੀਅਡ ਤੋਂ, ਮਤਲਬ ਫੋਲੀਕਲ ਫੇਜ਼ ਤੋਂ ਓਵੂਲੇਸ਼ਨ ਦੀ ਗੱਲ ਕੀਤੀ ਹੈ ਮੈਮ। ਸਰ, ਜਿਹੜਾ ਇਹ ਮੈਂ ਤੁਹਾਨੂੰ ਦੱਸਿਆ ਨਾ, ਇਹ ਡਰਿੰਕ ਉਹ ਡੇਲੀ ਖਾਲੀ ਪੇਟ ਲੈਣ। ਉਸ ਤੋਂ ਬਾਅਦ ਉਹਨਾਂ ਨੇ ਕੀ ਚੰਗਾ ਖਾਣਾ ਹੈ? ਉਹਨਾਂ ਨੇ ਪ੍ਰੋਟੀਨ ਇਨਟੇਕ ਜ਼ਿਆਦਾ ਕਰਨਾ ਹੈ। ਪ੍ਰੋਟੀਨ ਉਹਨਾਂ ਨੂੰ ਕਿਹਦੇ ਚ ਮਿਲੇਗਾ ਸਰ? ਇਹ ਸਾਰਾ ਪ੍ਰੋਟੀਨ ਪਿਆ।
ਅੱਛਾ, ਇਹਦੇ ਚ ਕੀ ਪਾਇਆ ਜੀ?
ਇਸ ਦੇ ਵਿੱਚ ਸਰ ਭੁੱਜੇ ਹੋਏ ਛੋਲੇ, ਸ਼ਿਵਲਿੰਗੀ ਤੇ ਪੁੱਤਰਜੀਵੀ ਬੀ, ਤੇ ਨਾਲ ਇਹਦੇ ਚ ਪਾਇਆ ਆਪਾਂ ਕੈਲਸ਼ੀਅਮ ਇਨਟੇਕ ਮੀਨਸ ਮਖਾਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਪਾਊਡਰ ਸਰ ਤਿਆਰ ਹੈ, ਠੀਕ ਹੈ। ਇਹ ਪਾਊਡਰ ਉਹਨਾਂ ਨੇ ਤਿਆਰ ਕਰ ਲੈਣਾ ਤੇ ਨਾਲ ਇਸ ਦੇ ਉਹਨਾਂ ਨੇ ਇਹ ਪਾਊਡਰ ਤੁਸੀਂ ਦੇਖ ਰਹੇ ਹੋ।
ਜੀ ਹਾਂਜੀ।
ਇਹ ਪਾਊਡਰ ਵੀ ਦੇਖੋ ਦਰਦਰਾ ਜਿਹਾ ਲੱਗ ਰਿਹਾ ਨਾ ਸਰ?
ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਤੁਹਾਨੂੰ ਵੈਸੇ ਹੀ ਪਛਾਣ ਆ ਜਾਣੀ ਹੈ ਵੀ ਇਹ ਪਾਊਡਰ ਦੇ ਵਿੱਚ ਮੋਇਸਚਰ ਵੀ ਹੈ ਤੇ ਕੀ ਹੋਣਾ।
ਹਾਂਜੀ ਹਾਂਜੀ, ਇਹ ਡਰਾਈ ਫਰੂਟ ਸਟਾਈਲ ਲੱਗਦਾ
ਜੀ। ਜੀ ਬਿਲਕੁਲ, ਤੁਸੀਂ ਸਹੀ ਗੈਸ ਕੀਤਾ ਸਰ। ਇਸ ਦੇ ਵਿੱਚ ਜਿਵੇਂ ਕਿ ਭੈਣਾਂ ਕਹਿ ਦਿੰਦੀਆਂ ਹੈਗੀਆਂ ਕਿ ਮੈਮ, ਅਸੀਂ ਘਰ ਦੇ ਕੰਮਾਂ ਕਾਰਾਂ 'ਚ ਹੀ ਰਹਿ ਜਾਂਦੇ ਆ ਜਾਂ ਡਿਊਟੀਆਂ ਵਾਲੇ ਕਹਿੰਦੇ ਸਾਡੇ ਕੋਲੋਂ ਨਹੀਂ ਟਾਈਮ ਮਿਲਦਾ। ਇਹ ਦੋਨੋਂ ਪਾਊਡਰ, ਇਹ ਡਰਾਈ ਫਰੂਟਸ ਦਾ ਪਾਊਡਰ ਹੈ ਸਰ, ਇਹਦੇ ਵਿੱਚ ਸਾਰੇ ਡਰਾਈ ਫਰੂਟਸ ਉਹਨਾਂ ਨੇ ਪਾ ਲੈਣੇ ਹੈਗੇ ਆ। ਫੋਰ ਐਗਜ਼ਾਮਪਲ ਬਦਾਮ ਪਾ ਲਏ ਆ, ਅਖਰੋਟ ਪਾ ਲਏ ਆ, ਪੰਪਕਿਨ ਤੇ ਸਨਫਲਾਵਰ ਸੀਡਸ ਪਾ ਲਏ ਹੈਗੇ ਇਹਦੇ 'ਚ, ਮਗਜ਼ ਪਾ ਲਏ ਹੈਗੇ ਆ ਤੇ then ਇਹਦੇ 'ਚ ਸਰ ਆਪਾਂ ਨੇ ਫਿਗ, ਸੁੱਕੀਆਂ ਫਿਗ ਜਿਹੜੀਆਂ ਹੁੰਦੀਆਂ, ਉਹ ਕਿਹੜੀ ਸੌਕ ਨਹੀਂ ਕਰਨੀ ਕਿ ਸੁੱਕੀ ਫਿਗ ਦੋ ਜਾਂ ਚਾਰ ਪਾਣ, ਠੀਕ ਹੈ, ਥੋੜੀਆਂ ਪਾਣ, ਥੋੜਾ ਟੇਸਟ ਮਿੱਠੇ ਵਾਲਾ ਦੇਣ ਵਾਸਤੇ। ਇਹਦਾ ਪਾਊਡਰ ਕਰ ਲੈਣ ਤਿਆਰ। ਉਹਨਾਂ ਨੇ ਸਰ ਡਿਊਟੀ ਤੇ ਜਾ ਰਹੇ ਕਿਤੇ ਵਿਚਾਰੇ, ਭਾਵੇਂ ਮੇਲ ਹੈ ਭਾਵੇਂ ਫੀਮੇਲ ਹੈ, ਡੱਬੀ ਦੇ ਵਿੱਚ ਆਹ ਪਾਊਡਰ ਪਾਇਆ, ਡੱਬੀ 'ਚ ਆਹ ਪਾਊਡਰ ਪਾਇਆ। ਪੂਰਾ ਦਿਨ ਆਪਾਂ ਨੂੰ ਕੀ ਚਾਹੀਦਾ? ਫੋਲੇਟ ਚਾਹੀਦਾ ਹੈ, ਪ੍ਰੋਟੀਨ ਚਾਹੀਦਾ ਹੈਗਾ, ਆਇਰਨ ਡੈਫੀਸ਼ੀਐਂਸੀ ਆਪਾਂ ਰਿਕਵਰ ਹੋਣ ਦੇਣੀ ਹੈ, ਤਾਂ ਕਿ ਜੇ ਆਇਰਨ ਡੈਫੀਸ਼ੀਐਂਸੀ ਨਹੀਂ ਹੋਏਗੀ ਤਾਂ ਜਿਹੜਾ ਐਗਸ ਦੀ ਹੈ ਨਾ ਸਰ, ਜਿਹੜਾ ਪੀਐਚ ਲੈਵਲ ਹੈਗਾ ਸਾਡਾ ਰਿਪਰੋਡਕਟਿਵ ਸਿਸਟਮ ਦਾ, ਉਹ ਮੇਨਟੇਨ ਰਹੇਗਾ, ਬਲੱਡ ਸਰਕੂਲੇਸ਼ਨ ਵਧੀਆ ਰਹੇਗਾ, ਸਟਿਮੂਲੇਸ਼ਨ ਬਣੀ ਰਹੇਗੀ। ਤਾਂ ਉਸ ਤੋਂ ਬਾਅਦ ਨਾ ਐਗ ਦੀ ਪ੍ਰੋਬਲਮ ਨਾ ਸਪਰਮ ਦੀ ਪ੍ਰੋਬਲਮ। ਤਾਂ ਇਹਦੇ ਲਈ ਸਰ ਇਹ ਆਪਾਂ ਓਵਰਆਲ ਸੋਲੂਸ਼ਨ ਰੱਖ ਦਿੱਤਾ ਹੈ। ਇਹ ਭਾਵੇਂ ਪਾਣੀ ਚ ਪਾਣ, ਇੱਕ ਚਮਚ ਉਹ, ਇੱਕ ਚਮਚ ਉਹ, ਤਾਂ ਡੇ ਟਾਈਮ ਤੇ ਪੀ ਸਕਦੇ ਹੋ।
ਜੀ ਜੀ, ਕੀ ਫਾਇਦਾ ਹੋਣ ਵਾਲਾ ਜੀ ਇਹਦੇ ਨਾਲ?
ਇਹਦੇ ਨਾਲ ਇੱਕ ਤਾਂ ਸਰ ਜਿਵੇਂ ਅਸੀਂ ਅੱਜ ਗੱਲ ਕੀਤੀ ਓਵੂਲੇਸ਼ਨ, ਉਹਨਾਂ ਦਾ ਓਵੂਲੇਸ਼ਨ ਫੇਜ਼ ਕਿਸੇ ਵੀ ਤਰੀਕੇ ਦਾ ਹੈਗਾ, ਮੰਨ ਲਓ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਪੀਰੀਅਡ ਦੇ ਰਹਿਣ ਕਰਕੇ ਡੈਫੀਸ਼ੀਐਂਸੀ ਹੈ, ਕਿਸੇ ਵੀ ਤਰੀਕੇ ਉਹਨਾਂ ਦੇ ਐਗ ਨਹੀਂ ਬਣ ਰਹੇ, ਤੇ ਇਹ ਉਹਨਾਂ ਦੇ ਐਗ ਔਰ ਸਪਰਮ, ਮੇਲ ਨੂੰ ਵੀ ਤੇ ਫੀਮੇਲ ਨੂੰ ਵੀ, ਦੋਨਾਂ ਨੂੰ ਹੀ ਬੈਨੀਫਿਟ ਦੇਣਾ ਹੈ।
ਠੀਕ ਹੈ, ਤੇ ਫਿਰ ਮੈਮ ਇਹ ਕਾਹਦੇ ਬੀਜ ਨੇ ਜੀ?
ਇਹ ਸਰ ਅਸੀਂ ਇਹ ਇਹ ਅਲੱਗ ਰੱਖਿਆ ਹੈ। ਇਹ ਵੀ ਹੈਗੇ ਜੀ ਮੂਲੀ ਦੇ।
ਅੱਛਾ ਜੀ।
ਤੇ ਮੈਂ ਲਾਸਟ ਟਾਈਮ ਵੀ ਦੱਸਿਆ ਸੀਗਾ ਕਿ ਜਿਨ੍ਹਾਂ ਨੂੰ ਪੀਰੀਅਡ ਦੀ ਪ੍ਰੋਬਲਮ ਹੈ, ਕਿਉਂਕਿ ਐਗਸ ਨਾ ਬਣਨ ਕਰਕੇ ਜਾਂ ਪੂਅਰ ਐਗ ਬਣਨ ਦਾ ਰੀਜ਼ਨ ਮੇਨ ਜਿਹੜਾ ਹੈ ਉਹ ਪੀਆਈਡੀ ਇਨਫੈਕਸ਼ਨ ਵੀ ਹੋ ਸਕਦਾ ਹੈ, ਜਿਵੇਂ ਹੁਣ ਤੁਸੀਂ ਗੱਲ ਕੀਤੀ ਲਕੋਰੀਆ ਵੀ ਹੋ ਸਕਦਾ ਹੈ। ਪੀਰੀਅਡ ਭਾਵੇਂ ਘੱਟ ਆ ਰਿਹਾ ਹੈ, ਵੱਧ ਆ ਰਿਹਾ, ਇਰੈਗੂਲਰ ਆ ਰਿਹਾ ਹੈ। ਪਰ ਹੁਣ ਇਹ ਜਿਹੜੇ ਬੀਜ ਹੈਗੇ ਆ ਮੂਲੀ ਵਾਲੇ, ਇਹਨਾਂ ਨੇ ਮੂਲੀ ਵਾਲੇ ਬੀਜ ਕਦੋਂ ਯੂਜ਼ ਕਰਨੇ? ਜਦੋਂ ਪੀਰੀਅਡ ਘੱਟ, ਫਲੋ ਘੱਟ ਗਿਆ ਜਾਂ ਪੀਰੀਅਡ ਆ ਨਹੀਂ ਰਹੀ ਜਾਂ ਸਕਿਪ ਹੋ ਕੇ ਆ ਰਹੇ ਆ। ਪੰਜਾਹ ਗ੍ਰਾਮ ਗਾਜਰ ਦੇ ਬੀਜ, ਪੰਜਾਹ ਗ੍ਰਾਮ ਮੂਲੀ ਦੇ ਤੇ ਪੰਜਾਹ ਗ੍ਰਾਮ ਬਾਥੂ ਦੇ। ਸਰ ਇਹ ਪੰਦਰਾਂ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਪੀਰੀਅਡ ਰਿਲੀਜ਼ ਹੋ ਜਾਣਗੇ, ਉਹਨਾਂ ਦੇ ਪੀਰੀਅਡ ਰੈਗੂਲਰ ਹੋ ਜਾਣਗੇ।
ਜੀ ਜੀ।
ਨੈਕਸਟ ਅਸੀਂ ਰੱਖੀ ਹੈਗੀ ਹੈ ਸਰ ਇਹ ਚੀਆ ਸੀਡਸ। ਇਹ ਪਾਣੀ ਇਸੇ ਕਰਕੇ ਪਾਣੀ 'ਚ ਪਾ ਕੇ ਰੱਖਿਆ ਕਿਉਂਕਿ ਚੀਆ ਸੀਡ ਜਦ ਆਪਾਂ ਪਾਣੀ 'ਚ ਪਾਉਂਦੇ ਆ ਤਾਂ ਥੋੜਾ ਜਿਹਾ ਫੁੱਲ ਜਾਂਦੇ ਹੈਗੇ, ਇਹਦਾ ਲੈਣਾ ਸੌਖਾ ਹੁੰਦਾ। ਚੀਆ ਸੀਡਸ ਨੂੰ ਸਰ ਇਸੇ ਤਰੀਕੇ ਉਹ ਪਾ ਕੇ ਇਹਨਾਂ 'ਚ ਭਰਪੂਰ ਮਾਤਰਾ ਵਿੱਚ ਓਮੇਗਾ ਥ੍ਰੀ ਹੈ।
ਇਹ ਕਿਸੇ ਵੀ ਤਰੀਕੇ ਲੈ ਸਕਦੇ, ਇਦਾਂ ਸੋਕ ਕਰ ਰੱਖਣ, ਦੁੱਧ 'ਚ ਪਾਣਾ ਦੁੱਧ 'ਚ ਪਾ ਸਕਦੇ ਹੈਗੇ, ਇਦਾਂ ਹੀ ਪੀਣਾ ਉਹ ਸ਼ੇਕ ਇਦਾਂ ਹੀ ਪੀ ਸਕਦੇ ਹੈਗੇ ਆ। ਜੇ ਉਹ ਰਾਇਤਾ ਦਹੀਂ ਲੈ ਰਹੇ ਹੈਗੇ ਤਾਂ ਉਹਦੇ ਵਿੱਚ ਵੀ ਬੰਦੇ ਨੇ ਪਾ ਸਕਦੇ ਹੈਗੇ ਕਿਸੇ ਵੀ ਫਾਰਮ ਵਿੱਚ।
ਠੀਕ ਹੈ,
ਨਾਲ ਅਸੀਂ ਰੱਖੀਏ ਸਰ ਅਲਸੀ।
ਠੀਕ ਹੈ।
ਅਲਸੀ ਉਹਨਾਂ ਲਈ ਬਹੁਤ ਜ਼ਬਰਦਸਤ ਫਾਇਦਾ। ਅਲਸੀ ਵੀ ਸਰ ਇਸ ਤਰੀਕੇ ਜਿਵੇਂ ਅਸੀਂ ਪਾਊਡਰ ਬਣਾਇਆ ਨਾ, ਇਸ ਨੂੰ ਥੋੜਾ ਜਿਹਾ ਰੋਸਟ ਕਰਕੇ ਅਲਸੀ ਦਾ ਪਾਊਡਰ ਸਿਮਿਲਰਲੀ ਇਹਦੇ ਚੋਂ ਬਣਾ ਕੇ ਤੇ ਪਾ ਸਕਦੇ ਹੈਗੇ ਆ।
ਜੀ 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 ਜੀ। ਅੱਛਾ, ਤੇ ਮੈਮ ਫਿਰ ਇਹ ਤਾਂ ਤੁਸੀਂ ਦੱਸਿਆ ਵੀ ਕੀ ਕੀ ਅਸੀਂ ਖਾ ਕੇ ਪੀ ਕੇ ਆਪਣੇ ਐਵੂਲੇਸ਼ਨ ਤੋਂ ਲੈ ਕੇ ਐਗ ਰੈਪਚਰ ਹੋਣ ਤੱਕ ਦਾ ਸਫ਼ਰ ਹੈਗਾ ਸਫਲਤਾਪੂਰਵਕ ਕਰ ਸਕਦੇ ਹਾਂ। ਬਹੁਤ ਵਾਰ ਹੁੰਦਾ ਕਿ ਜੀ ਆਹ ਸਾਰੀਆਂ ਚੀਜ਼ਾਂ ਦਾ ਟਾਈਮ ਨਾ ਹੋਵੇ ਕਿਸੇ ਕੋਲ ਫਿਰ,
ਸਰ
ਕਿਉਂਕਿ ਹਰ ਕੋਈ ਅੱਜ ਕੱਲ੍ਹ ਬਿਜ਼ੀ ਲਾਈਫ ਬੜੀ ਜ਼ਿਆਦਾ ਹੈ ਜੀ।
ਫਿਰ ਤਾਂ ਡਾਕਟਰ ਹਰਮੀਤ ਨੂੰ ਜ਼ਰੂਰ ਯਾਦ ਕਰਨਗੇ ਸਰ।
ਜੀ ਜੀ ਜੀ
ਫਿਰ ਉਸ ਤੋਂ ਬਾਅਦ ਉਹ ਆਪਣੀ ਫਾਰਮੂਲੇਸ਼ਨ ਯੂਜ਼ ਕਰ ਸਕਦੇ। ਅਗਰ ਉਹਨਾਂ ਨੂੰ ਪੀਰੀਅਡ ਰਿਲੇਟਡ ਪ੍ਰੋਬਲਮ ਹੈ ਤਾਂ ਸਰ ਲਾਸਟ ਟਾਈਮ ਦੀ ਤਰ੍ਹਾਂ ਅਸੀਂ ਹੁਣ ਵੀ ਦੱਸ ਰਹੇ ਹਾਂ, ਰਜਨੀ ਔਰ ਲਕਸ਼ਮੀ ਦੋਨੋਂ ਮੈਡੀਸਨ ਪੀਰੀਅਡ ਦੇ ਵਿੱਚ ਬੈਨੀਫਿਟ ਕਰਦੀਆਂ ਹੈਗੀਆਂ।
ਜੀ ਠੀਕ ਹੈ,
ਤੇ ਨਾਲ ਅਸੀਂ ਸਿਰਪ ਦੇ ਰਹੇ ਹਾਂ ਸਰ, ਸ਼ੀਮੈਕਸ ਸਿਰਪ ਪਿਆ ਹੋਇਆ, ਸ਼ੀਮੈਕਸ ਸਿਰਪ ਲੈ ਸਕਦੇ ਆ।
ਠੀਕ ਹੈ।
ਫਿਰ ਵੀ ਲੱਗਦਾ ਕਿ ਉਹਨਾਂ ਦੇ ਐਗ ਪ੍ਰੋਪਰ ਨਹੀਂ ਬਣ ਰਹੇ, ਪੂਅਰ ਕੁਆਲਿਟੀ ਦੇ ਬਣ ਰਹੇ ਆ, ਸਰ ਸੁਭਾਗਿਆ ਦੇ ਮੈਂ ਹੁਣੇ ਤੁਹਾਨੂੰ I think ਜਿਵੇਂ ਤੁਸੀਂ ਆਏ ਹੈਗੇ, ਮੈਂ ਤੁਹਾਨੂੰ ਇੱਕ ਪੇਸ਼ੈਂਟ ਦੇ ਵਿਊਜ਼ ਦਿਖਾਏ ਸੀਗੇ।
ਜੀ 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 ਜੀ।
ਸਰ ਤੁਸੀਂ ਮੈਨੂੰ ਦੱਸਣਾ ਜਰਾ ਵੀ ਤੁਸੀਂ ਉਹ ਕੀ ਵਿਊਜ਼ ਪੜ੍ਹੇ ਹੈਗੇ ਮੇਰੇ ਫੋਨ ਦੇ।
ਨਹੀਂ ਨਹੀਂ, ਬਿਲਕੁਲ, ਉਹਨਾਂ ਨੇ ਬਹੁਤ ਧੰਨਵਾਦ ਕੀਤਾ ਔਰ ਕਿਹਾ ਕਿ ਮੈਂ ਮੁੜ ਤੋਂ ਇੰਝ ਲੱਗਦਾ ਕਿ ਮੁੜ ਤੋਂ ਜਵਾਨ ਹੋ ਗਈ ਹਾਂ।
ਸਰ ਇਹੀ ਉਹਨਾਂ ਦੇ ਵਿਊ ਸੀਗੇ ਤੇ ਉਹ ਕਿਸੇ ਦੇ ਪਰਸਨਲ ਵਿਊਜ਼ ਹੁੰਦੇ, ਅਦਰਵਾਈਜ਼ ਅਸੀਂ ਹੁਣੇ ਕੈਮਰੇ ਸਾਹਮਣੇ ਰੱਖਦੇ, ਪਰ ਕਿਸੇ ਦੇ ਪਰਸਨਲ ਵਿਊ ਸਰ ਅਸੀਂ ਨਹੀਂ ਰੱਖ ਸਕਦੇਗੇ।
ਹੂੰ। ਜੀ ਜੀ
ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹਨਾਂ ਨੂੰ, ਇਨ ਕੇਸ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ, ਓਵੂਲੇਸ਼ਨ ਨਹੀਂ ਹੋ ਰਿਹਾ ਉਹਨਾਂ ਦਾ, ਇੰਪਲਾਂਟੇਸ਼ਨ ਨਹੀਂ ਹੋ ਰਿਹਾ, ਸਰ ਭਾਵੇਂ ਉਹ ਸੱਠ ਸਾਲ ਦੀ ਲੇਡੀ ਹੈਗੀ ਹੈ, ਉਹਨਾਂ ਦੀ ਸੈਕਸ ਡਰਾਈਵ ਘਟ ਗਈ ਹੈ, ਲਿਬਿਡੋ ਲੈਸ ਹੋ ਗਈ ਹੈਗੀ ਹੈ, ਤੇ ਸੁਭਾਗਿਆ ਕੈਪਸੂਲ ਬਿਫੋਰ ਪ੍ਰੈਗਨੈਂਸੀ ਸ਼ੁਰੂ ਹੋ ਕੇ, ਬਿਫੋਰ ਓਵੂਲੇਸ਼ਨ ਸ਼ੁਰੂ ਹੋ ਕੇ till eighth month even with I V F treatment ਵੀ ਸੁਭਾਗਿਆ ਕੈਪਸੂਲ ਲੈ ਸਕਦੇ ਆ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਜੀ ਮੈਮ ਸਾਰੀ ਗੱਲਬਾਤ ਲਈ, ਔਰ ਮੈਨੂੰ ਲੱਗਦਾ ਬਹੁਤ ਚੰਗੇ ਅੱਜ ਨੁਸਖੇ ਫਾਰਮੂਲੇ ਤੁਸੀਂ ਆਪਣੀ ਜਾਣਕਾਰੀ ਵਾਲੀ ਡਾਇਰੀ ਚੋਂ ਕੱਢ ਕੇ ਲੈ ਕੇ ਆਏ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਸਾਨੂੰ ਜਾਂਦੇ ਜਾਂਦੇ ਇੰਨੀ ਜ਼ਰੂਰ ਦੱਸ ਦਿਓ, ਜੇਕਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਤੁਹਾਡੇ ਨਾਲ ਮਿਲਣਾ ਹੋਵੇ, ਆਪਣੀ ਕੋਈ ਪ੍ਰੋਬਲਮ ਸਾਂਝੀ ਕਰਨੀ ਹੋਵੇ, ਕੀ ਢੰਗ ਹੈ?
ਸਰ ਉਸ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੈ। ਔਰ ਵੈਸੇ ਮੋਹਾਲੀ ਆਪਾਂ ਫੇਜ਼ ਦਸ ਸੈਕਟਰ ਚੁਰਾਸੀ ਹੈ ਔਰ ਐਸ ਸੀ ਐਫ ਇਕਸਠ ਹੈ, ਉੱਥੇ ਮੈਨੂੰ ਕੰਟੈਕਟ ਕਰ ਸਕਦੇ ਔਰ ਮਿਲ ਸਕਦੇ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਅੱਜ ਜਿਹੜਾ ਹਰਮੀਤ ਜੀ ਨੇ, ਸੀਨੀਅਰ ਨਰਸਿੰਗ ਆਫੀਸਰ ਨੇ, ਇਹਨਾਂ ਨੇ ਹਲਦੀ ਵਾਲਾ ਔਰ ਆਂਵਲੇ ਵਾਲਾ ਜਿਹੜਾ ਜੂਸ ਪੀਣ ਦੀ ਸਾਡੇ ਭੈਣਾਂ ਨੂੰ ਸਲਾਹ ਦਿੱਤੀ ਹੈ, ਔਰ ਨਾਲ ਹੀ ਚੀਆ ਸੀਡ ਨੂੰ ਭਿਉਂ ਕੇ ਕਿਸੇ ਵੀ ਹਾਲ ਦੇ ਵਿੱਚ, ਆਟੇ ਦੇ ਵਿੱਚ, ਸਬਜ਼ੀ ਦੇ ਵਿੱਚ, ਦਾਲ ਦੇ ਵਿੱਚ ਲੈਣ ਦੀ ਗੱਲ ਕੀਤੀ, ਔਰ ਨਾਲ ਹੀ ਉਹਨਾਂ ਨੇ ਇਹਦੇ ਵਿੱਚ ਗੱਲ ਕੀਤੀ ਹੈਗੀ ਹੈ ਕਿ ਅਸੀਂ ਅਲਸੀ ਨੂੰ ਭੁੰਨ ਕੇ ਲੈ ਸਕਦੇ ਹਾਂ ਦਾ ਪਾਊਡਰ, ਗਾਜਰ, ਬਾਥੂ ਔਰ ਮੂਲੀ ਦੇ ਬੀਜਾਂ ਦੇ ਜ਼ਰੀਏ ਵੀ ਆਪਣੀ ਸਿਹਤ ਨੂੰ ਅਸੀਂ ਤੰਦਰੁਸਤ ਰੱਖ ਸਕਦੇ ਹਾਂ। ਡਰਾਈ ਫਰੂਟ ਦੇ ਜ਼ਰੀਏ ਆਪਣੀ ਜਿਹੜੀ ਸਿਹਤ ਹੈਗੀ ਹੈ, ਉਹ ਚਾਹੇ ਬੱਚੇ ਵਾਲੀ ਸਿਹਤ ਹੈ, ਚਾਹੇ ਸਾਡੇ ਆਮ ਸਾਡੀ ਸਿਹਤ ਹੈਗੀ ਹੈ, ਉਹ ਕਾਮਯਾਬੀ ਨਾਲ ਆਪਣੀ ਜ਼ਿੰਦਗੀ ਹੈਗੀ ਜਿਹੜੀ ਸਾਡੀਆਂ ਭੈਣਾਂ ਲੰਘਾ ਸਕਦੇ ਨੇ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦਾ। ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ, ਚਾਹੇ ਉਹ ਕੰਸੀਵਿੰਗ ਨੂੰ ਲੈ ਕੇ ਆਇਆ, ਚਾਹੇ ਇਨਰੈਗੂਲਰ ਪੀਰੀਅਡਸ ਨੂੰ ਲੈ ਕੇ ਆਇਆ, ਚਾਹੇ ਇਹ ਕਹਿ ਲਈਏ ਕਿ ਲੁਕੋਰੀਆ ਨੂੰ ਲੈ ਕੇ ਆਇਆ, ਚਾਹੇ ਹੱਡੀਆਂ ਦੇ ਵਿੱਚ ਦਰਦ ਨੂੰ ਲੈ ਕੇ ਆਇਆ, ਚਾਹੇ ਸਿਰ ਭਾਰੇ ਨੂੰ ਲੈ ਕੇ ਆਇਆ, ਲਗਭਗ ਇਹਨਾਂ ਕੋਲ ਇਦਾਂ ਦੇ ਹੀ ਨੁਸਖੇ, ਘਰੇਲੂ ਨੁਸਖੇ ਹੁੰਦੇ ਨੇ ਜਿਨ੍ਹਾਂ ਦੇ ਜ਼ਰੀਏ ਇਹ ਲੋਕਾਂ ਦਾ ਟ੍ਰੀਟਮੈਂਟ, ਇਲਾਜ ਜਿਹੜਾ ਉਹ ਕਰਦੇ ਨੇ। ਪਰ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਤੁਸੀਂ ਸਲਾਹ ਜ਼ਰੂਰ ਲੈਣੀ ਹੈ। ਹਰਮੀਤ ਜੀ ਨਾਲ ਵੀ ਤੁਸੀਂ ਇਹਨਾਂ ਨੁਸਖਿਆਂ ਬਾਬਤ ਗੱਲਬਾਤ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਅਗਰ ਕੋਈ ਪੈਦਾ ਹੁੰਦਾ ਤਾਂ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।